Hello friends, good morning, ਆਦਾਬ, ਪ੍ਰਣਾਮ, ਨਮਸਕਾਰ ਔਰ ਸਤਿ ਸ਼੍ਰੀ ਅਕਾਲ। ਮੈਂ ਠੀਕ ਠਾਕ ਹਾਂ ਫਰੈਂਡਸ, ਉਮੀਦ ਕਰਦੀ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਅਤੇ ਆਪਣੇ ਚੰਗੇ ਚੰਗੇ ਕੰਮਾਂ 'ਚ ਵਿਅਸਤ ਹੋਵੋਗੇ। ਫਰੈਂਡਸ, ਅੱਜ ਆਪਾਂ ਕਰਦੇ ਹਾਂ ਤਿਆਰੀ ਚਾਟ। ਜਿਹੜੀ ਆਪਾਂ ਚਾਟ ਖਾਂਦੇ ਹਾਂ ਨਾ ਬਾਹਰ, ਜਿਹੜੀ ਚਾਟ ਆਪਾਂ ਖਾਂਦੇ ਹਾਂ ਜੋ ਹਾਈਜੀਨਿਕ ਨਹੀਂ ਹੁੰਦੀ ਅਤੇ ਪ੍ਰਾਈਸ ਵੀ ਕਾਫੀ ਹੁੰਦਾ ਉਹਦਾ, 70 ਤੋਂ ਲੈ ਕੇ 100 ਰੁਪਏ ਤੱਕ। ਉਹ ਵੀ ਡਿਪੈਂਡ ਕਰਦਾ ਵੀ ਕਿਹੋ ਜਿਹਾ ਸਥਾਨ ਹੈ, ਕੋਈ ਵਧੀਆ ਵਾ ਦੁਕਾਨ ਹੈ ਜਾਂ ਕੀ ਕਹਿੰਦੇ ਆ ਵਧੀਆ ਹੋਟਲ ਹੈ, ਜੋ ਵੀ ਹੈ ਜੋ ਇਹੋ ਜਿਹੀਆਂ ਚੀਜ਼ਾਂ ਬਣਾਉਂਦੇ ਨੇ। ਤਾਂ ਪਰ ਜਿੰਨੀ ਸਫਾਈ ਨਾਲ ਆਪਾਂ ਘਰੇ ਚੀਜ਼ ਬਣਾਉਂਦੇ ਹਾਂ, ਬਾਹਰ ਨਹੀਂ ਹੋ ਸਕਦੀ ਉਨੀ ਸਫਾਈ। ਕਦੇ ਵੀ ਜਾ ਕੇ ਰੈਸਟੋਰੈਂਟ 'ਤੇ, ਕਿਤੇ ਵੀ ਵੱਡੇ ਹੋਟਲ 'ਤੇ ਜਾ ਕੇ ਦੇਖਿਓ, ਜਿੱਥੇ ਉਹ ਚੀਜ਼ਾਂ ਬਣਾਉਂਦੇ ਨੇ, ਉੱਥੇ ਕਿਹੋ ਜਿਹਾ ਹਾਲ ਹੁੰਦਾ ਵਾ। ਸੋ ਫਰੈਂਡਸ, ਮੈਂ ਰਿਕਮੈਂਡ ਕਰੂੰਗੀ ਵੀ ਕੋਈ ਵੀ ਐਸੀ ਚੀਜ਼ ਖਾਣ ਦਾ ਮਨ ਤਾਂ ਹਰ ਇੱਕ ਦਾ ਕਰਦਾ ਹੈ, ਹਰੇਕ ਇਨਸਾਨ ਚਾਹੁੰਦਾ ਵੀ ਮੈਂ ਖਾਵਾਂ, ਆਪਣੀ ਜੀਭ ਦਾ ਇੱਕ ਸਵਾਦ ਹੁੰਦਾ ਅਤੇ ਉਹਦੇ ਨਾਲ ਨਾਲ ਇਹ ਹੈਲਦੀ ਵੀ ਹੋਵੇ। ਉਹਦੇ ਲਈ ਅੱਜ ਆਪਾਂ ਬਣਾਵਾਂਗੇ ਜੀ ਚਾਟ, ਬਹੁਤ ਹੀ ਈਜ਼ੀ ਤਰੀਕੇ ਨਾਲ, ਘਰ 'ਚ ਜਿਹੜਾ ਸਮਾਨ ਅਵੇਲੇਬਲ ਆ ਉਹਦੇ ਨਾਲ ਹੀ ਬਣਾਵਾਂਗੇ ਜੀ। ਤਾਂ ਇਹਦੇ ਲਈ ਜੋ ਲੋੜੀਂਦਾ ਸਮਾਨ ਆ ਉਹ ਮੈਂ ਤੁਹਾਨੂੰ ਸਾਰਾ ਦੱਸੂੰਗੀ। ਸਭ ਤੋਂ ਪਹਿਲਾਂ ਤਾਂ ਹੈਗਾ ਜੀ ਆਪਣਾ ਆਹ ਦਹੀਂ, ਫਰੈਸ਼ ਜਮਾਇਆ ਹੋਇਆ ਦਹੀਂ ਆ। ਇਹਨੂੰ ਘੋਟਿਆ ਨਹੀਂ, ਇਹਦਾ ਕੋਈ ਪਾਣੀ ਨਹੀਂ ਕੱਢਿਆ, ਕੁਛ ਨਹੀਂ ਕੀਤਾ, ਬਸ ਚਮਚੇ ਨਾਲ ਹੀ ਇੱਦਾਂ ਹਿਲਾ ਲਿਆ ਇਹਨੂੰ, ਠੀਕ ਆ ਜੀ। ਅਤੇ ਆਹ ਹੈਗੀ ਆਪਣੀ ਪਾਪੜੀ ਜਿਹੜੀ ਆਪਾਂ ਲੈਂਦੇ ਹਾਂ ਆਮ ਤੌਰ 'ਤੇ, ਇਹ ਲਿਆਂਦੀ ਹੈ ਪਾਪੜੀ। ਆਹ ਕਾਲੀ ਮਿਰਚ ਆ, ਆਹ ਭੁੰਨਿਆ ਹੋਇਆ ਜੀਰਾ ਵਾ ਅਤੇ ਭੁੰਨ ਕੇ ਜੀਰਾ ਪੀਸਿਆ ਹੋਇਆ। ਅਤੇ ਆਹ ਦੋ ਜਿਹੜੀਆਂ ਚੀਜ਼ਾਂ ਨੇ, ਇੱਕ ਕੌਲੀ ਮੈਂ ਬੇਸਣ ਦੀ ਲਈ ਆ ਅਤੇ ਅੱਧੀ ਕੌਲੀ ਆ ਜਿਹੜੀ ਆਪਾਂ ਇਹਦੀ ਸੂਜੀ ਦੀ ਲਈ ਆ। ਇਹ ਦੋਨਾਂ ਨੂੰ ਆਪਾਂ ਮਿਕਸ ਕਰਕੇ ਇਹਦਾ ਇੱਕ ਛੋਟੇ ਛੋਟੇ ਪਕੌੜੇ ਬਣਾਉਣੇ ਆ, ਜਿਵੇਂ ਛੋਟੇ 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 ਪਕੌੜੇ ਬਣਾਉਣੇ ਆ ਚਾਟ ਲਈ। ਇਹ ਪਕੌੜਿਆਂ ਲਈ ਜ਼ਰੂਰੀ ਨਹੀਂ, ਇਹਦੇ 'ਚ ਕਈ ਸਾਰੀਆਂ ਆਪਸ਼ਨ ਹੈਗੀਆਂ ਨੇ। ਤੁਸੀਂ ਰਾਗੀ ਦਾ ਆਟਾ ਲੈ ਸਕਦੇ ਹੋ, ਕੋਈ ਵੀ ਮਿਲਟਸ ਦਾ ਆਟਾ ਹੋਵੇ, ਉਹਦਾ ਤੁਸੀਂ ਪਕੌੜੇ ਛੋਟੇ ਛੋਟੇ ਬਣਾ ਸਕਦੇ ਹੋ। ਜਿਹੜੀ ਆਪਣੀ ਉੜਦ ਦੀ ਦਾਲ ਆ ਉਹਦੇ ਬਣਾ ਸਕਦੇ ਹੋ, ਉਹਦੇ ਵਿੱਚ ਚੌਲ ਮਿਕਸ ਕਰਕੇ, ਜਿਵੇਂ ਮੈਂ ਦੋ ਮਿਕਸ ਕੀਤੇ, ਉਹਦੇ 'ਚ ਆਪਾਂ ਚੌਲ ਅਤੇ ਉੜਦ ਦੀ ਦਾਲ ਰਾਤ ਨੂੰ ਭਿਉਂ ਕੇ ਰੱਖ ਦਿਓ, ਉਹਦੇ ਵੀ ਛੋਟੇ ਛੋਟੇ ਪਕੌੜੇ ਬਣਾ ਸਕਦੇ ਹਾਂ। ਅਤੇ ਹੁਣ ਮੈਂ ਇੰਸਟੈਂਟ ਬਣਾਉਣ ਲੱਗੀ ਹਾਂ, ਮੇਰਾ ਸਵੇਰੇ ਮੂਡ ਬਣਿਆ ਵੀ ਚਲੋ ਅੱਜ ਚਾਟ ਬਣਾਉਂਦੇ ਹਾਂ, ਤਾਂ ਮੈਂ ਇਹ ਦੋਨੇ ਇਨਗਰੀਡੀਐਂਟਸ ਲੈ ਲਏ ਆ ਅਤੇ ਇਹਨਾਂ ਦੋਨਾਂ ਨੂੰ ਮਿਕਸ ਕਰਕੇ ਇਹਦਾ ਪਤਲਾ ਡੋ ਤਿਆਰ ਕਰਨਾ ਅਤੇ ਛੋਟੇ ਛੋਟੇ ਪਕੌੜੇ ਤਲਨੇ ਆਪਾਂ, ਅਤੇ ਉਹ ਵੀ ਘਰ ਦਾ ਘਿਓ, ਆਪਣਾ ਘਰ ਦਾ ਜਿਹੜਾ ਸਰ੍ਹੋਂ ਦਾ ਤੇਲ ਉਹਦੇ 'ਚ। ਅਤੇ ਆਹ ਆਪਣੇ ਲਈ ਥੋੜ੍ਹੀ ਜਿਹੀ ਸੌਗੀ ਲਈ ਆ ਸਿਰਫ ਸਵਾਦ ਵਾਸਤੇ। ਇਹ ਸੌਗੀ ਦੇ ਨਾਲ ਅਸੀਂ ਬਾਕੀ ਦੇ ਡਰਾਈ ਫਰੂਟ ਵੀ ਪਾ ਸਕਦੇ ਹਾਂ ਜੇ ਆਪਣੇ ਬੱਚੇ ਖਾ ਲੈਂਦੇ ਆ ਜੀ।
ਅਤੇ ਮੈਂ ਸਿਰਫ ਇਹੀ ਪਾਉਂਗੀ। ਅਤੇ ਆਹ ਆਪਣੀ ਭੁੰਨੀ ਹੋਈ ਮੂੰਗਫਲੀ ਆ, ਪੀਨਟਸ ਭੁੰਨ ਕੇ ਉਹਨਾਂ ਦਾ ਛਿਲਕਾ ਉਤਾਰਿਆ ਹੋਇਆ ਵਾ। ਅਤੇ ਆਹ ਆਪਣਾ ਜਿਹੜਾ ਆਲੂ ਭੁਜੀਆ ਹੁੰਦਾ ਹਲਦੀਰਾਮ ਦਾ ਉਹ ਆ, ਅਤੇ ਆਹ ਥੋੜ੍ਹੇ ਜਿਹੇ ਪਿਆਜ਼ ਨੇ, ਇਹ ਆਪਾਂ ਬਾਅਦ 'ਚੋਂ ਲੋੜ ਪਊਗੀ। ਹੁਣ ਸਭ ਤੋਂ ਪਹਿਲਾਂ ਆਪਾਂ ਬਾਉਲ ਦੇ ਵਿੱਚ ਪਾ ਕੇ ਜਿਹੜਾ ਹੈਗਾ ਇਹਦਾ ਆਟਾ ਤਿਆਰ ਕਰ ਲੈਂਦੇ ਹਾਂ ਜੀ। ਸ਼ੁਰੂ ਕਰਦੇ ਹਾਂ ਝਟਪਟ ਬਣਨ ਵਾਲੀ ਆਪਣੀ ਚਾਟ। ਅਤੇ ਇਹਦੇ ਲਈ ਇੱਕ ਚਾਟ ਮਸਾਲਾ ਵੀ, ਉਹ ਵੀ ਮੈਂ ਕੱਢ ਕੇ ਤੁਹਾਨੂੰ ਦਿਖਾਉਂਦੀ ਹਾਂ। ਅਤੇ ਆਪਾਂ ਚਾਟ ਮਸਾਲਾ ਵੀ ਪਾਉਣਾ ਇਹਦੇ 'ਤੇ। ਠੀਕ ਆ ਫਰੈਂਡਸ, ਆ ਜਾਓ ਮੇਰੀ ਵੀਡੀਓ 'ਚ ਕਰਦੇ ਹਾਂ ਸ਼ੁਰੂ ਜੀ। ਅਤੇ ਸਭ ਤੋਂ ਪਹਿਲਾਂ ਇਹਦਾ ਡੋ ਬਣਾ ਕੇ ਆਪਾਂ ਨਾ ਇਹਨੂੰ ਥੋੜ੍ਹਾ ਜਿਹਾ 5 ਮਿੰਟ ਲਈ ਰੈਸਟ ਰੱਖ ਦੇਣਾ, ਕਿਉਂਕਿ ਜਿਹੜੀ ਆਪਣੀ ਸੂਜੀ ਆ ਉਹ ਫੁੱਲੂਗੀ। ਆ ਜਾਓ ਫਰੈਂਡਸ ਮੇਰੀ ਵੀਡੀਓ 'ਚ। ਹਾਂਜੀ ਫਰੈਂਡਸ, ਸਭ ਤੋਂ ਪਹਿਲਾਂ ਆਪਾਂ ਜਿਹੜਾ ਆਹ ਮਿਸ਼ਰਣ ਲਿਆ ਵਾ ਸੂਜੀ ਅਤੇ ਆਟੇ ਦਾ, ਆਪਾਂ ਇਹਦੇ ਵਿੱਚ ਨਮਕ ਮਿਰਚ ਪਾ ਲਈਏ ਥੋੜ੍ਹਾ ਥੋੜ੍ਹਾ ਸਵਾਦ ਅਨੁਸਾਰ। ਉਹ ਜਿਹੜਾ ਬਾਹਰੋਂ ਲਿਆਈਦਾ ਆਪਾਂ, ਉਹਦੇ 'ਚ ਬਹੁਤ ਸਾਰਾ ਪਾਇਆ ਹੁੰਦਾ ਵਾ। ਅਤੇ ਇੱਕ ਮੈਂ ਤੁਹਾਨੂੰ ਹੋਰ ਦੱਸਦਾ, ਆਪਾਂ ਨੂੰ ਚਟਣੀ ਚਾਹੀਦੀ ਸੀਗੀ, ਅਤੇ ਉਹ ਜਿਹੜੀ ਚਟਣੀ ਆ ਨਾ ਮੈਂ ਘਰੇ ਹੀ ਬਣਾਉਣੀ ਹੁੰਦੀ ਆ ਇਮਲੀ ਦੀ, ਪਰ ਹੁਣ ਮੇਰੇ ਕੋਲ ਇਸ ਵਕਤ ਖਤਮ ਨਹੀਂ ਹੈ। ਇਹਦੇ ਲਈ ਆਪਾਂ ਸੌਸ ਆ ਜਿਹੜੀ ਉਹ ਯੂਜ਼ ਕਰਾਂਗੇ, ਆਹ ਵਾਲੀ ਕਰੀਮ ਕਾਲੀ ਸੌਸ, ਇਹ 'ਚ ਮਿਰਚ ਘੱਟ ਹੁੰਦੀ ਆ। ਇੱਕ ਸੌਸ ਯੂਜ਼ ਕਰਾਂਗੇ ਅਤੇ ਇੱਕ ਆਪਣਾ ਚਾਟ ਮਸਾਲਾ, ਉਹ ਵੀ ਮੈਂ ਕੱਢ ਕੇ ਦਿਖਾਉਂਦੀ ਹਾਂ ਤੁਹਾਨੂੰ। ਅਤੇ ਇਹਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਨਮਕ ਮਿਰਚ ਆ ਜਿਹੜਾ ਪਾ ਲੈਣਾ। ਆਹ ਦੇਖੋ ਜੀ, ਇੰਨਾ ਕੁ ਨਮਕ ਪਾ ਲਿਆ ਮੈਂ, ਆਹ ਨਮਕ ਪਾ ਲਿਆ। ਥੋੜ੍ਹੀ ਜਿਹੀ ਬੇਮਲੂਮ ਜਿਹੀ ਹਲਦੀ ਪਾਉਣੀ ਆ ਕਲਰ ਲਿਆਉਣ ਲਈ ਪਕੌੜਿਆਂ 'ਚ, ਅਤੇ ਥੋੜ੍ਹਾ ਜਿਹਾ ਸਾਬਤ ਜੀਰਾ, ਥੋੜ੍ਹਾ ਜਿਹਾ ਆਹ ਧਨੀਆ ਪਾਊਡਰ, ਕਿਉਂਕਿ ਥੋੜ੍ਹੇ ਨੇ ਇਸ ਲਈ ਥੋੜ੍ਹੀ ਜਿਹੀ ਆਹ ਰੈੱਡ ਚਿੱਲੀ ਜਿਹੜਾ ਪਾਊਡਰ ਇਹ ਪਾ ਲਿਆ ਆਪਾਂ। ਠੀਕ ਹੈ ਜੀ, ਇਹ ਸਾਰਾ ਕੁਛ ਆਪਾਂ ਪਾ ਲਿਆ ਅਤੇ ਹੁਣ ਆਪਾਂ ਇਹਨੂੰ ਜਿਹੜਾ ਮਿਕਸ ਕਰ ਦੇਣਾ ਵਾ। ਅਤੇ ਥੋੜ੍ਹਾ ਜਿਹਾ ਪਤਲਾ ਡੋ ਰੱਖਾਂਗੇ, ਕਿਉਂਕਿ ਜਿਹੜੀ ਆਪਣੀ ਹੈਗੀ ਆ ਪਹਿਲਾਂ ਥੋੜ੍ਹਾ ਪਾਣੀ ਪਾਵਾਂਗੇ ਤਾਂ ਕਿ ਇਹਦੇ ਵਿੱਚ ਜਿਹੜੇ ਲੰਮਸ ਨਾ ਪੈਣ। ਆਹ ਦੇਖੋ, ਇਸ ਤਰ੍ਹਾਂ ਕਰਕੇ ਹੌਲੀ ਹੌਲੀ ਪਾਣੀ ਪਾ ਕੇ ਇਹਨੂੰ ਪਤਲਾ ਕਰਨਾ ਅਤੇ ਇਹਨੂੰ 5 ਮਿੰਟ ਲਈ ਰੈਸਟ 'ਤੇ ਰੱਖ ਦੇਣਾ ਵਾ। ਚੰਗੀ ਤਰ੍ਹਾਂ ਇੱਕ ਦਿਸ਼ਾ ਦੇ ਵਿੱਚ ਅਸੀਂ ਇਹਨੂੰ ਫੈਂਟ ਲੈਣਾ ਵਾ। ਇਹ 'ਚ ਅਸੀਂ ਦਹੀਂ ਵੀ ਪਾ ਸਕਦੇ ਹਾਂ ਵੀ ਸੋਫਟ ਹੋ ਜਾਣ। ਹੋਰ ਕੋਈ ਵੀ ਇਹਦੇ 'ਚ ਮੈਂ ਬੇਕਿੰਗ ਸੋਡਾ ਵਗੈਰਾ ਕੁਛ ਵੀ ਨਹੀਂ ਪਾਇਆ ਹੈਗਾ, ਕਿਉਂਕਿ ਲੋੜ ਹੀ ਨਹੀਂ ਉਹ ਪਾਉਣ ਦੀ। ਆਹ ਦੇਖੋ, ਇਹਨੂੰ ਇਸ ਤਰ੍ਹਾਂ ਹੀ ਫੈਂਟ ਲਓ, ਇਹ ਨਾ ਫਿਰ ਸੋਫਟ ਹੋ ਜਾਂਦਾ, ਕਿਉਂਕਿ ਸੂਜੀ ਪਾਈ ਹੋਈ ਹੈ। ਥੋੜ੍ਹਾ ਜਿਹਾ ਪਤਲਾ ਰੱਖਾਂਗੇ ਇਹਨੂੰ। ਆਹ ਦੇਖੋ, ਇੱਦਾਂ ਦਾ ਘੋਲ ਆਈ ਜਾਂਦਾ। ਹੋਰ ਪਾਣੀ ਦੀ ਜ਼ਰੂਰਤ ਹੋਈ ਤਾਂ ਅਸੀਂ ਦੁਬਾਰਾ ਫਿਰ ਹੋਰ ਵੀ ਪਾਵਾਂਗੇ ਇਹਦੇ 'ਚ, ਜਦੋਂ ਆਪਾਂ ਬਣਾਉਣ ਲੱਗਣਾ ਵਾ। ਆਹ ਲਓ ਜੀ, ਆਪਾਂ ਪਾਤਾ, ਇਹਨੂੰ ਆਪਾਂ ਢੱਕ ਕੇ ਰੱਖ ਦਿੰਦੇ ਹਾਂ।
ਇਹਨੂੰ ਆਪਾਂ ਰੈਸਟ 'ਤੇ ਰੱਖਤਾ ਜੀ, ਅਤੇ ਆਪਾਂ ਮਿਲਦੇ 5 ਮਿੰਟ ਬਾਅਦ ਜੀ। ਹਾਂਜੀ ਫਰੈਂਡਸ, 5 ਮਿੰਟ ਹੋ ਗਏ, ਆਪਣਾ ਜਿਹੜਾ ਬੈਟਰ ਹੈ ਇਸ ਤਰ੍ਹਾਂ ਦਾ ਕੁਛ ਬਣ ਗਿਆ, ਪਹਿਲਾਂ ਨਾਲੋਂ ਗਾੜਾ ਹੋ ਗਿਆ ਨਾ। ਅਤੇ ਇਹਦੇ ਛੋਟੇ ਛੋਟੇ ਆਪਾਂ ਪਕੌੜੇ ਬਣਾ ਲੈਣੇ ਆ। ਅਤੇ ਉਹਦੇ ਲਈ ਆਪਾਂ ਆਹ ਲੈ ਲਿਆ ਤੇਲ, ਸਰ੍ਹੋਂ ਦਾ ਤੇਲ ਆ, ਥੋੜ੍ਹਾ ਜਿਹਾ ਹੀ ਤੇਲ ਆ। ਅਤੇ ਇਹ ਤੇਲ ਦੇ ਵਿੱਚ ਆਪਾਂ ਛੋਟੇ ਛੋਟੇ ਪਕੌੜੇ ਬਣਾਉਣੇ ਆ। ਜੇ ਆਪਾਂ ਇਹਦੇ ਨਾਲ ਬਣਾਵਾਂਗੇ ਨਾ, ਚਮਚ ਨਾਲ ਬਹੁਤ ਵੱਡੇ ਵੱਡੇ ਬਣਨਗੇ। ਤਾਂ ਆਪਾਂ ਆਹ ਪਾਣੀ ਲੈ ਲਿਆ, ਪਾਣੀ 'ਚ ਨਾ ਹੱਥ ਗਿੱਲਾ ਕਰਕੇ, ਅੱਛੀ ਤਰ੍ਹਾਂ ਹੱਥ ਧੋ ਕੇ ਪਾਣੀ ਗਿੱਲਾ ਕਰਕੇ ਆਪਾਂ ਛੋਟੇ ਛੋਟੇ ਪਕੌੜੇ ਬਣਾਉਣੇ ਆ। ਆਪਣਾ ਤੇਲ ਥੋੜ੍ਹਾ ਜਿਹਾ ਹੋਰ ਗਰਮ ਹੋ ਜਾਵੇ, ਥੋੜ੍ਹਾ ਜਿਹਾ ਵੇਟ ਕਰਦੇ ਹਾਂ ਜੀ। ਹਾਂਜੀ ਫਰੈਂਡਸ, ਤੇਲ ਸਾਡਾ ਅੱਛਾ ਗਰਮ ਹੋ ਗਿਆ ਵਾ। ਹੁਣ ਛੋਟੇ ਛੋਟੇ ਇਹਦੇ 'ਚ ਇਸ ਤਰ੍ਹਾਂ ਪਕੌੜੇ ਛੱਡ ਦੇਣੇ ਆ। ਧਿਆਨ ਨਾਲ, ਬਹੁਤ ਨੇੜੇ ਨਹੀਂ ਕਰਨਾ, ਤੇਲ ਬਹੁਤ ਗਰਮ ਆ। ਹੈਂਡਲ ਆਪਾਂ ਇੱਧਰ ਨੂੰ ਘੁਮਾ ਲੈਂਦੇ ਹਾਂ ਪੈਨ ਦਾ। ਹੁਣ ਇਹਨੂੰ ਆਪਾਂ ਸੇਕ ਲੈਂਦੇ ਹਾਂ, ਜਿਹੜਾ ਉੱਤੇ ਪੈ ਗਿਆ ਸੀ ਉਹ। ਇਹਨੂੰ ਸੇਕ ਕੇ ਬਸ ਆਪਾਂ ਇਹਦੇ 'ਚ ਪਾ ਲੈਣਾ। ਹਾਂਜੀ ਫਰੈਂਡਸ, ਪਕੌੜੇ ਆਪਣੇ ਜਿਹੜੇ ਤਲ ਗਏ ਆ ਅੱਛੀ ਤਰ੍ਹਾਂ। ਇਹਨਾਂ ਨੂੰ ਕੀ ਕਰਨਾ, ਆਪਾਂ ਇੱਧਰ ਗਰਮ ਪਾਣੀ ਰੱਖਿਆ ਵਾ, ਉਹਦੇ ਵਿੱਚ ਪਾ ਦੇਣਾ। ਇਹਦਾ ਪਾਉਣ ਦਾ ਕੀ ਫਾਇਦਾ ਹੋਊਗਾ? ਵੈਸੇ ਜਿਹੜਾ ਸੂਜੀ ਨਾਲ ਕਰੰਚ ਆਇਆ ਇਹਨਾਂ ਦੇ ਵਿੱਚ ਨਾ, ਅਤੇ ਉਹ ਘੱਟ ਨਹੀਂ ਹੋਣਾ, ਉਹ ਉੱਦਾਂ ਹੀ ਰਹੂ, ਦਾਣੇਦਾਰ ਉੱਦਾਂ ਹੀ ਰਹੂ। ਸਿਰਫ ਜਿਹੜਾ ਐਕਸੈਸ ਆਇਲ ਆ ਉਹ ਜਿਹੜਾ ਪਾਣੀ 'ਚ ਚਲਿਆ ਜਾਊਗਾ। ਅਤੇ ਵੈਸੇ ਜੇ ਆਪਾਂ ਬਣਾ ਕੇ ਰੱਖੇ ਹੋਣ, ਫਿਰ ਜਿਸ ਵੇਲੇ ਪਰੋਸਣਾ ਵਾ ਉਸ ਵੇਲੇ ਇਹਨੂੰ ਪਾਣੀ 'ਚ ਪਾਉਣਾ। ਹੁਣ ਆਪਾਂ ਇੰਸਟੈਂਟ ਬਣਾ ਰਹੇ ਹਾਂ, ਹੁਣੇ ਹੀ ਖਾਣਾ ਵਾ, ਬ੍ਰੇਕਫਾਸਟ ਕਰਨਾ ਵਾ, ਇਸ ਕਰਕੇ ਮੈਂ ਇਹਨੂੰ ਨਾਲ ਦੀ ਨਾਲ ਜਿਹੜਾ ਪਾਣੀ 'ਚ ਪਾ ਰਹੀ ਹਾਂ। ਅਤੇ ਇਹਦੇ ਜਿਹੜੇ ਹੈਗੇ ਨੇ ਆਇਲ, ਐਕਸੈਸ ਆਇਲ, ਵਾਧੂ ਦਾ ਜਿਹੜਾ ਆਇਲ ਆ ਉਹ ਨਿਕਲ ਜੂਗਾ। ਅਤੇ ਇਸੇ ਤਰ੍ਹਾਂ ਜਿਹੜੇ ਬਾਕੀ ਰਹਿੰਦੇ ਆਪਾਂ ਆਹ ਸਾਰੇ ਪਕੌੜੇ ਆ ਹੋਰ ਬਣਾ ਲੈਣੇ ਆ।
ਹਾਂਜੀ ਫਰੈਂਡਸ, ਆਪਣੇ ਸਾਰੇ ਪਕੌੜੇ ਆ ਜਿਹੜੇ ਬਣ ਕੇ ਤਿਆਰ ਹੋ ਗਏ ਆ। ਆਪਾਂ ਇਹਨਾਂ ਨੂੰ ਵੀ ਪਾਣੀ 'ਚ ਪਾ ਦਿੰਦੇ ਹਾਂ ਐਵੇਂ, ਤੇ ਫਿਰ ਆਪਾਂ ਕਰਦੇ ਹਾਂ ਜੀ ਪਲੇਟਿੰਗ। ਛੋਟੇ ਛੋਟੇ ਜਿਹੜੇ ਰਹਿ ਜਾਂਦੇ ਆ ਵੀ ਕੱਢ ਦਿਓ ਸਾਰੇ, ਕਿਉਂਕਿ ਵਿੱਚ ਤਾਂ ਉਹਦੇ ਆ ਹੀ ਜਾਣੇ ਆ, ਸਾਰੇ ਚਾਟ ਦੇ ਵਿੱਚ ਖਾਧੇ ਹੀ ਜਾਣੇ ਆ। ਠੀਕ ਹੈ ਜੀ। ਤੇ ਹੁਣ ਆਪਾਂ ਗੈਸ ਕਰ ਦਿੰਦੇ ਹਾਂ ਆਫ, ਤੇ ਆਹ ਆਇਲ ਨੂੰ ਮੈਂ ਸਾਈਡ 'ਤੇ ਰੱਖ ਦਿੰਦੀ ਹਾਂ, ਗਰਮ ਬਹੁਤ ਜ਼ਿਆਦਾ ਵਾ। ਸੋ ਫਰੈਂਡਸ, ਹੁਣ ਆਪਾਂ ਕਰਦੇ ਹਾਂ ਇਹਦੀ ਪਲੇਟਿੰਗ। ਆਹ ਮੈਂ ਪਲੇਟ ਲੈ ਲਈ ਆ, ਤੇ ਪਤਾ ਕੀ ਆ, ਥੋੜ੍ਹੀ ਜਿਹੀ ਮੈਂ ਸ਼ੱਕਰ ਵੀ ਲਈ ਆ। ਸ਼ੱਕਰ ਤਾਂ ਲਈ ਆ, ਜਾਂ ਤਾਂ ਫਿਰ ਦਹੀਂ 'ਚ ਮਿੱਠਾ ਪਾ ਲਓ। ਮੈਂ ਸਾਰਾ ਦਹੀਂ ਨਹੀਂ ਖਰਾਬ ਕੀਤਾ, 'ਚ ਮਿੱਠਾ ਨਹੀਂ ਪਾਇਆ, ਤੇ ਇਹਦੇ ਉੱਪਰ ਸ਼ੱਕਰ ਪਾ ਦੇਣੀ ਆ ਥੋੜ੍ਹੀ ਥੋੜ੍ਹੀ। ਠੀਕ ਹੈ ਜੀ। ਆਪਾਂ ਹੁਣ ਸ਼ੁਰੂ ਕਰਦੇ ਹਾਂ ਆਪਣਾ ਪ੍ਰੋਸੈਸ ਅਗਲਾ ਪਲੇਟਿੰਗ ਵਾਲਾ, ਵੀ ਕਿਵੇਂ ਕਰਨੀ ਹੈ ਪਲੇਟਿੰਗ। ਥੋੜ੍ਹਾ ਜਿਹਾ ਪਿੱਛੇ ਕਰਕੇ ਦਿਖਾਉਂਦੇ ਹਾਂ ਜੀ। ਆਹ ਦੇਖੋ, ਆਹ ਜਿਹੜੇ ਆਪਣੇ ਪਹਿਲਾਂ ਦੇ ਸੀਗੇ ਪਕੌੜੇ, ਉਹ ਕੱਢ ਲਈਏ ਆਪਾਂ ਬਾਹਰ। ਹਾਂਜੀ, ਐਂ ਥੋੜ੍ਹੇ ਥੋੜ੍ਹੇ ਨਿਚੋੜ ਕੇ ਇਸ ਤਰ੍ਹਾਂ ਆਪਾਂ ਸਾਰੇ ਪਕੌੜੇ ਜਿਹੜੇ ਜਿੰਨੇ ਪਲੇਟ ਲਾਉਣੀ ਆ ਉਹਦੇ 'ਚ ਪਾ ਲੈਂਦੇ ਹਾਂ। ਆਹ ਦੇਖੋ, ਇਹ ਸੌਫਟ ਹੋ ਗਏ। ਪਾਣੀ ਵਿੱਚੋਂ ਕੱਢ ਦਿਓ। ਛੋਟੇ ਵੱਡੇ ਜਿਹੜੇ ਵੀ ਪਕੌੜੇ ਆਪਾਂ ਥੱਲੇ ਪਕੌੜੇ ਚਿਣ ਲੈਣੇ ਆ ਪਹਿਲਾਂ। ਪਾਣੀ ਨਿਚੋੜ ਦਿਓ ਜੇ ਹੈਗਾ ਵਿੱਚ। ਆਹ ਦੇਖੋ ਫਰੈਂਡਸ, ਮੈਂ ਇਹ ਪਕੌੜੇ ਆ ਜਿਹੜੇ ਰੱਖ ਲਏ ਵਿੱਚ। ਇਹ ਪਕੌੜੇ ਹੋ ਗਏ ਆਪਣੇ ਥੱਲੇ, ਚੰਗੀ ਤਰ੍ਹਾਂ ਭਰ ਦਿੰਦੇ ਹਾਂ ਪਲੇਟ ਨੂੰ। ਇਹ ਦੇਖੋ ਜੀ, ਆਹ ਹੋ ਗਈ ਆਪਣੀ ਪਲੇਟ ਤਿਆਰ ਜੀ। ਇੱਥੇ ਸਭ ਤੋਂ ਪਹਿਲਾਂ ਆਪਾਂ ਕੀ ਪਾਉਣਾ ਵਾ? ਸਭ ਤੋਂ ਪਹਿਲਾਂ ਆਪਾਂ ਇੱਥੇ ਇਹ ਪਾਉਣੀ ਆ ਸੌਸ। ਸੌਸ ਵੀ ਮੈਂ ਤਾਂ ਅਵੋਇਡ ਕਰਦੀ ਹਾਂ, ਵੀ ਆਪਣਾ ਘਰੇ ਜਿਹੜੀ ਬਣਾਈ ਹੁੰਦੀ ਆ ਨਾ ਇਮਲੀ ਦੀ ਚਟਨੀ, ਉਹ ਹੀ ਪਾਉਣੀ ਆ। ਆਪਾਂ ਇਹਦੇ ਉੱਤੇ ਜਿਹੜੀ ਸੌਸ ਪਾਤੀ ਆ। ਇਸ ਤੋਂ ਬਾਅਦ ਆਪਾਂ ਪਾਉਣੀ ਆ ਪਾਪੜੀ, ਆਹ ਵਾਲੀ ਪਾਪੜੀ। ਆਹ ਦੇਖੋ, ਇਹਦੇ ਉੱਤੇ ਇਸ ਤਰ੍ਹਾਂ ਤੋੜ ਕੇ ਥੋੜ੍ਹੀ ਥੋੜ੍ਹੀ ਪਾਪੜੀ ਪਾ ਦਿਓ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਦਹੀਂ ਨਾਲ ਢੱਕ ਦੇਣਾ ਉੱਪਰੋਂ।
ਸ਼ੱਕਰ ਮੈਂ ਤਾਂ ਅਲੱਗ ਰੱਖ ਲਈ, ਕਿਸੇ ਨੂੰ ਮਿੱਠਾ ਪਸੰਦ ਹੁੰਦਾ ਬਹੁਤਾ, ਕਿਸੇ ਨੂੰ ਨਹੀਂ। ਵੈਸੇ ਇਹ 'ਚ ਮਿੱਠਾ ਪਾਉਂਦੇ ਆ ਥੋੜ੍ਹਾ ਜਿਹਾ। ਤੇ ਆਹ ਆਪਾਂ ਪਾਤੀ ਪਾਪੜੀ, ਦੋ ਤਿੰਨ ਪਾਪੜੀਆਂ ਜਿਹੜੀਆਂ ਆਪਾਂ ਇਹਦੇ 'ਤੇ ਪਾਤੀਆਂ ਵਾ। ਆਹ ਪਾਤੀ ਪਾਪੜੀ। ਹੁਣ ਇਹ 'ਤੇ ਮਾੜਾ ਮਾੜਾ ਮਿੱਠਾ ਪਾ ਦਿੰਦੇ ਹਾਂ, ਥੋੜ੍ਹੀ ਥੋੜ੍ਹੀ ਸ਼ੱਕਰ ਪਾਤੀ। ਤੁਸੀਂ ਅਵੋਇਡ ਕਰਦੇ ਹੋ, ਮਿੱਠਾ ਨਹੀਂ ਵਧੀਆ ਲੱਗਦਾ ਤਾਂ ਸਕਿੱਪ ਵੀ ਕਰ ਸਕਦੇ ਹੋ। ਹਾਂਜੀ, ਇਹ ਪਾਤੀ ਤੇ ਹੁਣ ਆਪਾਂ ਇਹਨੂੰ ਦਹੀਂ ਨਾਲ ਢੱਕ ਦੇਣਾ ਉੱਪਰੋਂ ਚੰਗੀ ਤਰ੍ਹਾਂ। ਆਹ ਦੇਖੋ ਜੀ, ਦਹੀਂ ਆ ਜਿਹੜਾ ਚੰਗੀ ਤਰ੍ਹਾਂ ਪਾ ਲਓ ਆਪਾਂ ਇਹਦੇ ਉੱਤੇ। ਆਹ ਲਓ ਜੀ, ਦਹੀਂ ਪਾਤਾ ਆਪਾਂ ਉੱਤੇ। ਆਹ ਦਹੀਂ ਪਾਤਾ ਜੀ, ਤੇ ਇਹਦੇ ਉੱਤੇ ਆਪਾਂ ਪਾਤੀ ਭੁੱਜੀ ਹੋਈ ਮੂੰਗਫਲੀ। ਠੀਕ ਹੈ ਜੀ, ਭੁੱਜੀ ਹੋਈ ਮੂੰਗਫਲੀ ਪਾਤੀ। ਉਹਦੇ ਉੱਤੇ ਆਪਾਂ ਭੁਜੀਆ ਪਾਤਾ, ਹਲਦੀਰਾਮ ਦਾ ਜਿਹੜਾ ਭੁਜੀਆ ਹੁੰਦਾ, ਆਹ ਪਾਤਾ ਭੁਜੀਆ। ਤੇ ਉੱਤੇ ਆਪਾਂ ਪਿਆਜ਼ ਪਾਤਾ। ਪਿਆਜ਼ ਵੀ ਤੁਸੀਂ ਸਕਿੱਪ ਕਰ ਸਕਦੇ ਹੋ, ਤੁਹਾਨੂੰ ਪਸੰਦ ਆ ਤੁਸੀਂ ਪਾ ਲਓ, ਨਹੀਂ ਪਸੰਦ ਨਾ ਪਾਓ। ਆਪਾਂ ਇਹ ਪਾਤਾ ਉੱਤੇ। ਤੇ ਆਹ ਥੋੜ੍ਹੀ ਜਿਹੀ ਸੌਗੀ ਜਿਹੜੀ ਮੈਂ ਭਿਉਂਤੀ ਸੀ, ਸੌਗੀ ਦੀ ਥਾਂ 'ਤੇ ਹੋਰ ਡਰਾਈ ਫਰੂਟ ਵੀ ਪਾ ਸਕਦੇ ਹੋ। ਆਹ ਸੌਗੀ ਪਾਤੀ ਜੀ। ਤੇ ਹੁਣ ਆਪਾਂ ਪਾਉਣੀ ਇਹਦੇ 'ਤੇ ਮਾੜੀ ਜਿਹੀ ਕਾਲੀ ਮਿਰਚ। ਵੈਸੇ ਤਾਂ ਵਿੱਚ ਸਾਰਾ ਹੈਗਾ, ਸਾਰਾ ਕੁਛ ਨਮਕ ਮਿਰਚ ਹੈਗਾ ਹੀ ਆ। ਆਪਾਂ ਥੋੜ੍ਹੀ ਥੋੜ੍ਹੀ ਕਾਲੀ ਮਿਰਚ ਪਾ ਦੇਣੀ ਉੱਤੇ, ਇਹਦਾ ਟੇਸਟ ਵਿੱਚ ਬਹੁਤ ਵਧੀਆ ਹੁੰਦਾ, ਦਰਦਰੀ ਪੀਸੀ ਹੋਈ ਆ। ਤੇ ਆਹ ਆਪਾਂ ਪਾਤੀ ਇਹਦੇ 'ਤੇ ਭੁੰਨਿਆ ਹੋਇਆ ਜੀਰਾ, ਇਹ ਵੀ ਸਵਾਦ ਲਈ ਪਾਉਣਾ ਆਪਾਂ, ਹਾਜ਼ਮੇਦਾਰ ਵੀ ਹੁੰਦਾ ਤੇ ਸਵਾਦ ਅਨੁਸਾਰ ਪਾਉਣਾ ਜੀ। ਸੋ ਹੁਣ ਆਪਣੀ ਲਗਭਗ ਜਿਹੜੀ ਡਿਸ਼ ਆ ਤਿਆਰ ਹੋ ਗਈ ਹੈ, ਆਪਣੀ ਚੱਟਪਟੀ ਚਾਟ। ਤੇ ਇਹਦੇ ਵਿੱਚ ਆਪਾਂ ਪਾ ਦੇਣਾ ਜੀ ਆਹ ਚਾਟ ਮਸਾਲਾ। ਦੇਖੋ, ਚੰਕੀ ਚਾਟ ਮਸਾਲਾ ਜਿਹੜਾ ਹੁੰਦਾ, ਪਤਾ ਨਹੀਂ ਕਿਹੜਾ ਚਾਟ ਮਸਾਲਾ, ਇਹ ਆਪਾਂ ਪਾ ਦੇਣਾ ਥੋੜ੍ਹਾ ਥੋੜ੍ਹਾ, ਇਹ ਪਾ ਦੇਣਾ ਉੱਤੇ। ਠੀਕ ਹੈ ਜੀ, ਜੇ ਬੱਚੇ ਨਹੀਂ ਖਾਂਦੇ ਤਾਂ ਨਾ ਵੀ ਪਾਓ। ਤੇ ਸੋ ਫਰੈਂਡਸ, ਆਪਣੀ ਜਿਹੜੀ ਆ ਪਲੇਟਿੰਗ ਹੋ ਗਈ ਆ, ਪਲੇਟ ਆਪਣੀ ਤਿਆਰ ਹੋ ਗਈ ਆ। ਤੇ ਆਹ ਦੇਖੋ ਜੀ, ਚਾਟ ਆ ਜਿਹੜੀ ਘਰੇ ਆਪਣੀ ਹੈਲਦੀ ਵਾਲੀ ਚਾਟ ਤਿਆਰ ਹੋ ਗਈ ਆ। ਤੇ ਤੁਸੀਂ ਵੀ ਬਣਾਓ, ਖਾਓ ਤੇ ਅਨੁਭਵ ਮੇਰੇ ਨਾਲ ਸ਼ੇਅਰ ਕਰਿਓ ਜੀ ਜ਼ਰੂਰ, ਕਿੱਦਾਂ ਦੀ ਲੱਗੀ। ਮੈਂ ਦੂਸਰੀ ਸੀ, ਮੈਂ ਕਈ ਵਾਰੀ ਬਣਾਈ ਆ ਤੇ ਬਹੁਤ ਹੀ ਟੇਸਟੀ ਬਣਦੀ ਆ। ਬ੍ਰੇਕਫਾਸਟ ਕਰਨ ਦੀ ਲੋੜ ਨਹੀਂ ਪੈਂਦੀ, ਇਹਦੇ ਨਾਲ ਰੱਜ ਆ ਜਾਂਦਾ ਜੀ। ਤਾਂ ਮਿਲਦੇ ਹਾਂ ਫਰੈਂਡਸ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਨਵੇਂ ਆਈਡੀਆ ਦੇ ਨਾਲ। ਤਦ ਤੱਕ ਲਈ ਰੱਬ ਰਾਖਾ, ਰਾਜੀ ਰਹੋ, ਸੁਖੀ ਰਹੋ। Okay friends, bye bye, take care.